ਸੋ ਸਰ, ਤੁਹਾਨੂੰ ਕਿਵੇਂ ਦਾ ਲੱਗਿਆ ਮੂਵੀ ਦੇਖ ਕੇ?
ਬਹੁਤ ਵਧੀਆ ਲੱਗਿਆ ਜੀ। ਮੈਂ ਸਮੁੱਚੀ ਪੰਜਾਬੀਅਤ ਨੂੰ, ਸਿੱਖ ਭਾਈਚਾਰੇ ਨੂੰ ਅਤੇ ਜਿਹੜੀ ਇਸ ਸੋਚ ਨੂੰ ਗ੍ਰਹਿਣ ਕਰਦੇ ਨੇ ਵੀ ਕਿਸੇ ਤੇ ਜ਼ੁਲਮ ਹੋਣ ਦੇਖ ਕੇ ਭਾਵ ਉਹਨੂੰ ਨਹੀਂ ਸਹਾਰਨਾ, ਉਹਦੀ ਮਦਦ ਕਰਨੀ ਜਿੰਨੀ ਹੋ ਸਕਦੀ ਹੈ, ਉਹ ਸੰਦੇਸ਼ ਜੋ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ, ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤ ਆਨ, ਕਿਸੇ ਦਾ ਭੈ ਮੰਨਣਾ ਨਹੀਂ ਤੇ ਕਿਸੇ ਨੂੰ ਭੈ ਦੇਣਾ ਨਹੀਂ। ਅਣਖ ਤੇ ਗੈਰਤ ਦੇ ਲਈ ਆਪਣੇ ਜੀਵਨ ਨੂੰ ਜਿਉਣ ਦੇ ਲਈ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਦਰਸਾਇਆ, ਉਹ ਬਿਲਕੁਲ ਜੋ ਇਸ ਸਾਗਾ ਮਿਊਜ਼ਿਕ ਨੇ ਜੋ ਪਿਕਚਰ ਤਿਆਰ ਕਰਵਾਈ ਹੈ ਤੇ ਇਹਦੇ ਹੀਰੋ ਜਿਹੜੇ ਨੇ ਸਰਦਾਰ ਕੁਲਜਿੰਦਰ ਸਿੰਘ ਜੀ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ, ਜਿਨ੍ਹਾਂ ਦਾ ਪਿਛੋਕੜ ਹੀ ਸੰਘਰਸ਼ੀ ਜੀਵਨ ਹੈ ਤੇ ਉਹਨਾਂ ਨੇ ਬਹੁਤ ਵਧੀਆ ਪਿਕਚਰ ਤਿਆਰ ਕੀਤੀ ਹੈ ਤੇ ਸਾਨੂੰ ਦੇਖਣੀ ਚਾਹੀਦੀ।
ਤੁਹਾਨੂੰ ਲੱਗਦਾ ਜੀ ਕਿ ਜਿਵੇਂ ਮਤਲਬ ਲਾਈਕ ਆਪਾਂ ਇਹ ਫਿਲਮ ਲੈ ਕੇ ਆ ਰਹੇ ਹਾਂ ਤਾਂ ਲੋਕਾਂ ਨੂੰ ਜੋ ਆਪਾਂ ਸੰਦੇਸ਼ ਦੇ ਰਹੇ ਹਾਂ, ਉਹ ਸੱਚੀ ਦੇ ਵਿੱਚ ਲੋਕਾਂ ਕੋਲ ਪਹੁੰਚ ਰਿਹਾ ਹੈਗਾ?
ਬਿਲਕੁਲ ਜੀ, ਇਹ ਕਿਉਂਕਿ ਅੱਜ ਜਿਹੜੇ ਹਾਲਾਤ ਨੇ ਸਾਡੇ ਸਮਾਜ ਦੇ, ਬਹੁਤ ਨੀਚਤਾਈ ਵਾਲੇ ਨਿਗਰ ਚੁੱਕੇ ਨੇ ਤੇ ਨਿਤਾ ਪ੍ਰਤੀ ਐਸੀਆਂ ਜਿਹੜੀਆਂ ਸਾਨੂੰ ਦਰਪੇਸ਼ ਮੁਸ਼ਕਲਾਂ ਆ ਰਹੀਆਂ ਨੇ, ਪਰ ਇਹਦੇ ਵਿੱਚੋਂ ਕੁਝ ਸਾਨੂੰ ਸਿੱਖਿਆ ਜ਼ਰੂਰ ਮਿਲੂਗੀ ਤੇ ਇਹਦੇ ਉੱਤੇ ਜ਼ਰੂਰ ਅਮਲ ਕਰਨਗੇ ਜਿਹੜੇ ਨੌਜਵਾਨ ਵੀਰ ਨੇ, ਤਾਂ ਕਿ ਇਹੋ ਜਿਹਾ ਕਾਂਡ ਕੋਈ ਨਾ ਵਰਤੇ।
ਚਲੋ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। Thank you sir.
Thank you.